ਦਹਿਸ਼ਤ ਇਹਦੀ ਪੂਰੀ ਹੈ ਜੀ। ਨੁਕਸਾਨ ਮੇਰਾ, ਮੇਰੀ ਗਾਂ ਜਿਹੜੀ ਹੈ, ਦੁਧਾਰੂ ਪਸ਼ੂ ਸੀਗਾ, ਉਹ ਮਾਰ ਦਿੱਤੀ ਜਾਂਦੇ। ਪਰ ਬਾਘ ਜਿਹੜਾ ਹੈ ਜਾਨਵਰ ਨੂੰ ਗਲੇ ਤੋਂ ਪੈਂਦਾ ਹੈ, ਇੱਥੇ ਅਟੈਕ ਕੀਤਾ ਦਾ ਜੀ ਤੇ ਉਹਦਾ ਗਲ ਤੋਂ ਬਾਘ ਦਾ ਹੀ ਅਟੈਕ ਹੈ। ਨਾਲੇ ਵਰਲਡ ਵਾਈਲਡ ਵਾਲੇ ਅਧਿਕਾਰੀ ਮੇਰੇ ਨਾਲ ਆਏ ਸੀ, ਉਹਨਾਂ ਨੇ ਦੇਖਿਆ ਸੀ, ਮੌਕਾ ਦੇਖਿਆ, ਕਹਿੰਦੇ ਹਾਂਜੀ ਬਾਘ ਦਾ ਹੀ ਅਟੈਕ ਹੈ।
ਨੁਕਸਾਨ ਕੁੱਤਿਆਂ ਦਾ ਬਹੁਤ ਨੁਕਸਾਨ ਕੀਤਾ ਉਹਨੇ। ਕੁੱਤੇ ਵੀ ਜਿੰਨੇ ਵੀ ਹੈਗੇ ਲੈ ਗਏ ਉਹ। ਉਹਦਾ ਕੁੱਤਾ ਕੋਈ ਨਜ਼ਰ ਨਹੀਂ ਆਉਂਦਾ।
ਕੁੱਤੇ ਕੋਈ ਨਜ਼ਰ ਨਹੀਂ ਆਉਂਦੇ ਪਏ?
ਉਹ ਵੀ ਡਰਦੇ ਉਦਣ ਦੇ ਇੱਧਰ ਆਉਂਦੇ ਹੀ ਨਹੀਂ। ਬਾਕੀ ਹੋਰ ਵੀ ਟੂਰਿਸਟ ਵੀ ਚਲੇ ਝੀਲ ਦੇਖਣ, ਝੀਲ ਵੀ ਲਾਗੇ ਨੇੜੇ ਹੈ।
ਜ਼ਿਲ੍ਹਾ ਪਠਾਨਕੋਟ ਦੇ ਨੀਮ ਪਹਾੜੀ ਏਰੀਆ ਧਾਰ ਦੇ ਪਿੰਡ ਉੱਚਾ ਥੜਾ ਵਿੱਚ ਇੱਕ ਬਾਘ ਵੱਲੋਂ ਗਾਂ ਤੇ ਹਮਲਾ ਕਰ ਦਿੱਤਾ ਗਿਆ ਹੈ, ਜਿੱਥੇ ਉਸ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਹੈ, ਉੱਥੇ ਹੀ ਧਾਰ ਏਰੀਆ ਵਿੱਚ ਇਸ ਬਾਘ ਦੀ ਦਹਿਸ਼ਤ ਬਣੀ ਹੋਈ ਹੈ। ਤੇ ਸਾਡੇ ਚੈਨਲ ਦੀ ਟੀਮ ਵੱਲੋਂ ਪਿੰਡ ਉੱਚਾ ਥੜਾ ਪਹੁੰਚ ਕੇ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਕਿਹਾ ਕਿ ਹਰ ਸਾਲ ਜਦ ਵੀ ਪਹਾੜਾਂ ਵਿੱਚ ਠੰਡ ਦਾ ਪ੍ਰਕੋਪ ਸ਼ੁਰੂ ਹੁੰਦਾ ਹੈ ਤਾਂ ਜੰਗਲੀ ਜਾਨਵਰ ਮੈਦਾਨੀ ਇਲਾਕਿਆਂ ਵਿੱਚ ਆ ਜਾਂਦੇ ਨੇ ਤੇ ਮੈਦਾਨੀ ਇਲਾਕਿਆਂ ਵਿੱਚ ਪਸ਼ੂਆਂ ਤੇ ਹਮਲਾ ਕਰ ਆਪਣੀ ਦਹਿਸ਼ਤ ਦਾ ਸ਼ਿਕਾਰ ਬਣਾ ਲੈਂਦੇ ਨੇ, ਜਿਸ ਦੇ ਚਲਦੇ ਲੋਕਾਂ ਦਾ ਦੇਰ ਸ਼ਾਮ ਘਰਾਂ ਵਿੱਚੋਂ ਨਿਕਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ ਤੇ ਆਪਣੀ ਜਾਨ ਮਾਲ ਦੀ ਰਾਖੀ ਲਈ ਲੋਕਾਂ ਵੱਲੋਂ ਪ੍ਰਸ਼ਾਸਨ ਅੱਗੇ ਗੁਹਾਰ ਵੀ ਲਗਾਈ ਜਾਂਦੀ ਹੈ। ਹਰ ਸਾਲ ਜੰਗਲੀ ਜਾਨਵਰ ਮੈਦਾਨੀ ਇਲਾਕਿਆਂ ਵਿੱਚ ਆ ਕੇ ਆਪਣੀ ਦਹਿਸ਼ਤ ਬਣਾਉਂਦੇ ਨੇ। ਉਹਨਾਂ ਦਹਿਸ਼ਤਗਰਦ ਜਾਨਵਰਾਂ ਤੋਂ ਉਹਨਾਂ ਦੀ ਰੱਖਿਆ ਕੀਤੀ ਜਾਵੇ, ਲੋਕਾਂ ਨੇ ਇਹ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ।
ਦਹਿਸ਼ਤ ਇਹਦੀ ਪੂਰੀ ਹੈ ਜੀ। ਨੁਕਸਾਨ ਮੇਰਾ, ਮੇਰੀ ਗਾਂ ਜਿਹੜੀ ਹੈ, ਦੁਧਾਰੂ ਪਸ਼ੂ ਸੀਗਾ, ਉਹ ਮਾਰ ਦਿੱਤੀ ਜਾਂਦੇ।
ਦਹਿਸ਼ਤ ਕਿੰਨੀ ਕੁ ਬਣੀ ਦੀ ਹੈ?
ਦਹਿਸ਼ਤ ਪੂਰੀ ਹੈ ਸਰ। ਹੁਣ ਲਾਗੇ ਸਕੂਲ ਹੈ ਤੇ ਆਬਾਦੀ ਵੀ ਹੈਗੀ ਹੈ ਤੇ ਹੁਣ ਮੁਸ਼ਕਲ ਹੈ। ਦਿਨ ਵੇਲੇ ਬਾਘ ਹੈ, ਕਿਸੇ ਵੇਲੇ ਵੀ ਅਟੈਕ ਕਰ ਸਕਦਾ। ਹੁਣ ਸਾਨੂੰ ਸਕੂਲ ਵੇਲੇ ਬੱਚੇ ਆਪੇ ਛੱਡਣੇ ਪੈਂਦੇ, ਆਪੇ ਲੈ ਕੇ ਜਾਣੇ ਪੈਂਦੇ ਆ। ਪੂਰਾ ਹੀ ਦਹਿਸ਼ਤ ਹੈ ਜੀ।
ਸਰ, ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਉਹ ਬਾਘ ਨੇ ਹੀ ਅਟੈਕ ਕੀਤਾ ਹੈਗਾ?
ਸਰ, ਬਾਘ ਜਿਹੜਾ ਹੈ ਜਾਨਵਰ ਨੂੰ ਗਲੇ ਤੋਂ ਪੈਂਦਾ ਹੈ, ਇੱਥੇ ਅਟੈਕ ਕੀਤਾ ਦਾ ਜੀ ਤੇ ਉਹਦਾ ਗਲ ਤੋਂ ਬਾਘ ਦਾ ਹੀ ਅਟੈਕ ਹੈ ਜੀ। ਨਾਲੇ ਵਰਲਡ ਵਾਈਲਡ ਵਾਲੇ ਅਧਿਕਾਰੀ ਮੇਰੇ ਨਾਲ ਆਏ ਸੀ, ਉਹਨਾਂ ਨੇ ਦੇਖਿਆ ਸੀ, ਮੌਕਾ ਦੇਖਿਆ, ਕਹਿੰਦੇ ਹਾਂਜੀ ਬਾਘ ਦਾ ਹੀ ਅਟੈਕ ਹੈ ਜੀ।
ਕੀ ਅਪੀਲ ਕੀ ਕਰੋਗੇ ਸਰਕਾਰ?
ਅਪੀਲ ਜਿਹੜਾ ਮੇਰਾ ਬਣਦਾ ਆ, ਉਹ ਮੈਨੂੰ ਮੁਆਵਜ਼ਾ ਦਿੱਤਾ ਜਾਏ। ਨਾਲੇ ਹਾਂ, ਇੱਥੇ ਜਿਹੜਾ ਹੈ ਜਾਂ ਸਾਈਨ ਬੋਰਡ ਲਗਾਇਆ ਜਾਏ ਤੇ ਜਾਂ ਇੱਥੇ ਪਿੰਜਰਾ ਲਗਾਇਆ ਜਾਏ ਜਾਂ ਉਹਨਾਂ ਨੂੰ ਫੜਿਆ ਜਾਏ, ਕਿਤੇ ਹੋਰ ਹਾਂਜੀ, ਹੋਰ ਨੁਕਸਾਨ ਨਹੀਂ ਹੋਏ।
ਨੁਕਸਾਨ ਨਾ ਕਰ ਸਕਣ।
ਹਾਂਜੀ ਸਰ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਓਮ ਪ੍ਰਕਾਸ਼ ਜੀ।
ਓਮ ਪ੍ਰਕਾਸ਼ ਜੀ, ਜਿਸ ਤਰ੍ਹਾਂ ਦੱਸ ਰਹੇ ਨੇ ਕਿ ਇਸ ਏਰੀਏ 'ਚ ਬਾਘ ਦੇਖਿਆ ਗਿਆ, ਕਿੰਨੀ ਕੁ ਦਹਿਸ਼ਤ ਬਣੀ ਦੀ ਹੈ ਤੇ ਕਿੰਨਾ ਕੁ ਨੁਕਸਾਨ ਕੀਤਾ ਉਹਨੇ?
ਦੇਖੋ ਜੀ, ਦਹਿਸ਼ਤ ਤੇ ਪੂਰੀ ਬਣੀ ਹੈ, ਨੁਕਸਾਨ ਵੀ ਕਾਫੀ ਕੀਤਾ ਹੈ। ਬਾਕੀ ਬਾੜੇ ਦੇ ਵਿੱਚ ਗਾਂ ਸੀਗੀ, ਇੱਥੋਂ ਲੈ ਗਿਆ ਉਹ।
ਤੇ ਬਾਕੀ ਹੋਰ ਵੀ ਪੰਜ ਸੱਤ ਗਾਈਆਂ ਸੀਗੀਆਂ, ਉਹ ਆਪਣਾ ਬਚਾਅ ਕਰਕੇ ਉਹ ਗਰਾਊਂਡ ਨੂੰ ਚਲ ਗਈਆਂ ਉੱਪਰ। ਨਾਲੇ ਸਕੂਲ ਹੈਗਾ, ਨਾਲੇ ਗਰਾਊਂਡ, ਨਾਲੇ ਪਿੰਡ ਹੈਗਾ ਤੇ
ਹੋਰ ਵੀ ਨੁਕਸਾਨ ਕੀਤਾ ਉਹਨੇ ਇਸ ਏਰੀਏ ਦੇ ਵਿੱਚ?
ਹੋਰ ਨੁਕਸਾਨ, ਕੁੱਤਿਆਂ ਦਾ ਬਹੁਤ ਨੁਕਸਾਨ ਕੀਤਾ ਉਹਨੇ। ਕੁੱਤੇ ਵੀ ਜਿੰਨੇ ਵੀ ਹੈਗੇ ਲੈ ਗਏ ਉਹ। ਉਹਦਾ ਕੁੱਤਾ ਕੋਈ ਨਜ਼ਰ ਨਹੀਂ ਆਉਂਦਾ।
ਕੁੱਤੇ ਕੋਈ ਨਜ਼ਰ ਨਹੀਂ ਆਉਂਦੇ ਪਏ?
ਡਰ ਲੱਗਦਾ ਹੁਣ, ਦਿਨੇ ਵੀ ਡਰ ਲੱਗਦਾ ਜੀ। ਪਹਿਲੇ ਬੱਚੇ ਆ ਜਾਂਦੇ ਸੀ ਖੇਲਣ ਖੂਲਣ ਇੱਧਰ, ਉਹ ਵੀ ਡਰਦੇ ਉਦਣ ਦੇ ਇੱਧਰ ਆਉਂਦੇ ਹੀ ਨਹੀਂ। ਬਾਕੀ ਹੋਰ ਵੀ ਟੂਰਿਸਟ ਵੀ ਚਲੇ ਝੀਲ ਦੇਖਣ, ਝੀਲ ਵੀ ਲਾਗੇ ਨੇੜੇ ਹੈ ਤੇ ਹੁਣ ਉਹਦਾ ਮਾਹੌਲ ਜ਼ਿਆਦਾ ਹੀ ਖਤਰਾ ਹੋਇਆ।
ਕੀ ਅਪੀਲ ਕੀ ਕਰੋਗੇ ਤੁਸੀਂ?
ਅਪੀਲ ਕਰਾਂਗੇ ਕਿ ਜਾਂ ਤੇ ਇਹਦੀ ਪਿੰਜਰੇ ਲਗਾਉਣ ਜਾਂ ਸਰਕਾਰ ਕੋਈ ਸਾਈਨ ਬੋਰਡ ਲਿਖ ਕੇ ਲਗਾਏ ਕਿ ਇਸ ਸਾਈਡ ਨਹੀਂ ਜਾਓ। ਤੇ ਬਸ ਇੰਨਾ ਹੀ ਕਹਿਣਾ ਚਾਹੁੰਦਾ।
ਗੱਲ ਠੀਕ ਆ ਵੀ ਬਾਘ ਇਹ ਆਪਣੇ ਲੈਪਰਡ ਇਸ ਸਾਈਡ ਏਰੀਆ 'ਚ ਹੈਗੇ ਆ, ਕਿਉਂਕਿ ਇਹ ਜਿਹੜਾ ਧਾਰ ਦਨੇਰਾ ਏਰੀਆ ਵਾ, ਇਹ ਪਹਾੜੀ ਏਰੀਆ ਤੇ ਇੱਥੇ ਜੰਗਲ ਕਾਫੀ ਆ ਤੇ ਇਹੀ ਇਹਦਾ ਹੈਬੀਟੈਟ ਆ। ਤੇ ਬਾਕੀ ਜਿੱਥੋਂ ਤੱਕ ਆਪਣਾ ਨੁਕਸਾਨ ਦਾ ਵੀ ਇੱਕ ਗਾਂ ਦਾ ਪਤਾ ਲੱਗਾ ਸੀ ਵੀ ਗਾਂ ਮਰੀ ਆ, ਤੇ ਉਹਦਾ ਅਸੀਂ ਮੌਕਾ ਵੀ ਵੇਖਿਆ, ਮੌਕਾ ਵੇਖ ਕੇ ਤੇ ਉਹਦਾ ਜਿਹੜਾ ਹੈਗਾ ਵਾ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦਾ ਪੋਸਟਮਾਰਟਮ ਕਰਵਾ ਕੇ ਜੋ ਸਰਕਾਰ ਦੀ ਪਾਲਿਸੀ ਆ ਉਸ ਤਹਿਤ ਉਹਨਾਂ ਨੂੰ ਜੋ ਬਣਦਾ ਮੁਆਵਜ਼ਾ ਉਹ ਵੀ ਦਿੱਤਾ ਜਾਊਗਾ। ਬਾਕੀ ਇਹ ਦੇਖੋ ਜਾਨਵਰ ਆ, ਜਾਨਵਰ ਦਾ ਆਪਣਾ ਏਰੀਆ, ਅਸੀਂ ਉਹਨਾਂ ਦੇ ਘਰਾਂ 'ਚ ਗਏ ਆ, ਉਹ ਸਾਡੇ ਘਰਾਂ 'ਚ ਨਹੀਂ ਆਏ। ਲੇਕਿਨ ਫੇਰ ਵੀ ਚਲੋ ਸਾਡੇ ਵੱਲੋਂ ਜੋ ਵੀ ਬਣਦੀ ਕਾਰਵਾਈ ਹੈਗੀ ਉਹ ਕੀਤੀ ਜਾਊਗੀ। ਨਾਲ ਹੀ ਉੱਥੇ ਅਸੀਂ ਆਪਣੇ ਕੈਮਰੇ ਲਵਾ ਕੇ ਤੇ ਪਰ ਸਾਈਨ ਬੋਰਡ ਜਿਹੜੇ ਹਾਂ ਲਾਵਾਂਗੇ ਵੀ ਇਸ ਏਰੀਆ ਦੇ ਵਿੱਚ ਥੋੜ੍ਹਾ ਬਚਾਅ ਰੱਖੋ। ਵੈਸੇ ਵੀ ਜਿਹੜਾ ਰੋਡ ਦੇ ਲਾਗੇ ਜਾਂ ਘਰਾਂ ਦੇ ਲਾਗੇ ਜੇ ਕੋਈ ਵੀ ਜਾਨਵਰ ਲੰਘਦਾ, ਉਹਨੂੰ ਨੁਕਸਾਨ ਹੋ ਸਕਦਾ। ਜਿੱਥੇ ਇਨਸਾਨ ਦਾ ਨੁਕਸਾਨ ਹੋ, ਉੱਥੇ ਜਾਨਵਰ ਦਾ ਵੀ ਨੁਕਸਾਨ ਹੁੰਦਾ। ਮਤਲਬ ਬਚਾਅ ਵਾਸਤੇ ਵੀ ਆਪਾਂ ਪਹਾੜੀ ਏਰੀਏ ਦੇ ਵਿੱਚ ਜਾਂ ਜੰਗਲ ਦੇ ਵਿੱਚ ਗੱਡੀ ਹੌਲੀ ਚਲਾਈਏ ਜਾਂ ਥੋੜ੍ਹਾ ਦੇਖ ਕੇ ਚੱਲੀਏ। ਇਸ ਕਰਕੇ ਸਾਈਨ ਬੋਰਡ ਵੀ ਜ਼ਰੂਰ ਲਾਵਾਂਗੇ ਤੇ ਬਾਕੀ ਜੇ ਲੋੜ ਪਈ ਤੇ ਪਿੰਜਰੇ ਦੀ, ਲੈਪਰਡ ਨੂੰ ਕਵਰ ਕਰਨ ਵਾਸਤੇ ਜੇ ਪਿੰਜਰਾ ਲਾਉਣ ਦੀ ਲੋੜ ਪਈ ਤਾਂ ਉਹ ਵੀ ਅਸੀਂ ਜ਼ਰੂਰ ਲਾਵਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।